ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ। ਤੇ ਕਿਵੇਂ ਨੇ ਸਾਰੇ ਪੰਜਾਬੀ ਵੀਰ? ਵੀ ਅੱਜ ਬਹੁਤ ਗੰਦੀ ਬੈਡ ਨਿਊਜ਼ ਹੈ, ਸੋਚ ਵੀ ਨਹੀਂ ਸਕਦੇ ਸੀ ਬਈ। ਜੇ ਇੱਕ ਤਾਂ ਗੁੱਡ ਨਿਊਜ਼ ਆ ਤੇ ਇੱਕ ਬੈਡ ਨਿਊਜ਼ ਆ ਬਈ। ਬੈਡ ਨਿਊਜ਼, ਬੈਠੇ ਹੁਣ ਆਪਾਂ ਉੱਥੇ ਉਹ ਚੀਜ਼ ਕੋਲੇ, ਤੇ ਜਿਹੜੇ ਆਪਣੇ ਬਈ ਪੰਜ ਚੂਚੇ ਸੀਗੇ, ਉਹਨਾਂ ਚੋਂ ਇੱਕ ਦੀ ਡੈਥ ਹੋ ਗਈ, ਇੱਕ ਚੂਚਾ ਮਰ ਗਿਆ। ਬਾਕੀ ਉਹ ਚਾਰ ਤਾਂ ਠੀਕ ਆ। ਜਿਹੜਾ ਇੱਕ ਕਾਲਾ ਬੱਚਾ ਸੀਗਾ, ਆਈਜ਼ ਦੀ ਪ੍ਰੋਬਲਮ ਸੀਗੀ, ਉਹਦੀ ਵੀ ਡੈਥ ਹੋ ਗਈ ਵਿਚਾਰੇ ਦੀ। ਬਾਕੀ ਵੀ ਆਹ ਦੇਖੋ, ਆਹ ਪਿਆ ਉਹ ਬੱਚਾ ਮਰ ਗਿਆ ਵੀ ਇਹ ਤਾਂ। ਬਾਕੀ ਵੀ ਆਹ ਤਿੰਨ ਬੱਚੇ ਤਾਂ ਠੀਕ ਆ। ਆਹ ਰੇ ਉਹ ਚਾਰ, ਸੌਰੀ ਵੀ ਖੁੱਲ। ਇਹਨੂੰ ਹੁਣ ਆਪਾਂ ਦੱਬ, ਓਏ ਹੋਏ, ਬਾਹਰ ਆਉਂਦੇ ਵੀ ਚੂਚੇ ਦੇ, ਹਜੇ ਨੀ ਕੱਢਣੇ ਆਪਾਂ ਬਾਹਰ। ਪਹਿਲਾਂ ਤਾਂ ਵੀ ਆ ਬੱਚੇ ਨੂੰ ਦੱਬ ਕੇ ਆਉਂਦੇ ਆਪਾਂ ਤੇ ਮਿਲਦੇ ਆਪਾਂ ਥੱਲੇ ਜਾ ਕੇ। ਤੇ ਆ ਰਿਹਾ ਵੀ ਉਹ ਬੱਚਾ ਜਿਹਨੂੰ ਹੁਣ ਆਪਾਂ ਦੱਬਾਂਗੇ। ਤੇ ਬਾਕੀ ਬਈ ਇਹਨੂੰ ਆਪਾਂ ਇੱਥੇ ਸਾਈਡ ਤੇ ਰੱਖ ਦਿੰਦੇ ਆ। ਆ ਦੇਖ ਵੀ ਸੁਲਤਾਨ, ਤੇਰਾ ਬੱਚਾ ਦੇਖ। ਦੇਖੋ ਵੀ ਆ ਵੀ ਦੇਖੀ ਜਾਂਦਾ ਵੀ ਆ ਕੀ ਹੋ ਗਿਆ ਇਹਨੂੰ। ਦੇਖੋ ਵੀ ਧਿਆਨ ਨਾਲ ਦੇਖੀ ਜਾਂਦਾ। ਇਹ ਵੀ ਮਰ ਚੁੱਕਿਆ ਬਸ। ਆ ਸੁਲਤਾਨ ਆਪਣਾ ਜਮਾਂ ਠੀਕ ਆ, ਦੇਖੋ ਵੀ ਕੰਡੇ ਕੁੰਡੇ ਕੱਢਣ ਲੱਗ ਗਿਆ। ਤੇ ਜਿਹੜੀ ਆਪਣੀ ਗੁੱਡ ਨਿਊਜ਼ ਆ, ਉਹ ਤੁਹਾਨੂੰ ਦੱਸ ਦਿੰਨੇ ਆ ਵੀ ਆਪਣਾ ਜਿਹੜਾ ਕੁੱਕੜ ਆ, ਉਹ ਕ- ਅੱਜ ਜਾਂ ਕੱਲ ਨੂੰ ਬਾਈ ਲੈ ਆਊਗਾ। ਤੇ ਬਾਈ ਨੇ ਕਿਹਾ ਭਲਾ ਭਲਾ ਪੱਠਾ ਲੈ ਕੇ ਆਵਾਂ, ਭਲਾ ਵੱਡਾ ਲੈ ਕੇ ਆਵਾਂ, ਕੋਈ ਦਿੱਕਤ ਨਹੀਂ। ਦਾਦੇ ਨੇ ਕਿਹਾ ਸੀਗਾ ਕੋਈ ਚੱਕਰ ਨਹੀਂ, ਭਲਾ ਵੀ ਪੱਠਾ ਜੇ ਤੇ ਭਲਾ ਫੁੱਲ ਵੱਡਾ ਜੇ, ਕੋਈ ਚੱਕਰ ਨਹੀਂ। ਆਪਾਂ ਵੈਸੇ ਵੀ ਰੱਖਣਾ ਨਹੀਂਗਾ, ਅੱਗੇ ਦੱਸਾਂਗੇ ਉਹਦੇ ਨਾਲ ਕੀ ਕਰਾਉਣਾ, ਮਤਲਬ ਹੁਣ ਦੱਸਦਾ। ਹੁਣ ਜਿਹੜਾ ਵੀ ਉਹ ਕੁੱਕੜ ਆਊਗਾ, ਠੀਕ ਆ, ਪਹਿਲਾਂ ਇਹਨੂੰ ਰੱਖ ਦਈਏ। ਜਿਹੜਾ ਵੀ ਉਹ ਕੁੱਕੜ ਆਊਗਾ, ਤੇ ਹੁਣ ਆਪਾਂ ਸੁਲਤਾਨ ਦੇ ਤਾਂ ਬੱਚੇ ਲੈ ਲਏ ਆ। ਦੇਖੋ, ਦੇਖੋ ਵੀ ਸੁਲਤਾਨ, ਇਹਨੇ ਬਈ ਇੱਕ ਪਿਓਰ ਚਿੱਟਾ ਬੱਚਾ ਕੱਢਿਆ ਉਹਦੇ, ਪਤਾ ਹੀ ਹੋਊਗਾ ਸਾਰਿਆਂ ਨੂੰ। ਤਾਂ ਕਰਕੇ ਬਈ ਹੁਣ ਉਹ ਕੁੱਕੜ ਮੰਗਵਾਉਂਦੇ ਆ ਆਪਾਂ, ਠੀਕ ਆ ਬਈ। ਤਾਂ ਕਰਕੇ ਉਹ ਅਗਲੀ ਵੀਡੀਓ ਪਤਾ ਲੱਗੂਗਾ, ਇੰਨਾ ਕੁ ਪਤਾ ਲੱਗ ਗਿਆ, ਅਗਲੀ ਵੀਡੀਓ ਬਾਅਦ ਚ ਪਤਾ ਦੱਸਾਂਗੇ। ਤੇ ਆਪਾਂ ਪਰਮਾਨੈਂਟਲੀ ਵੀ ਉਹਨੂੰ ਰੱਖ ਸਕਦੇ ਆ, ਪਰਮਾਨੈਂਟਲੀ ਨਹੀਂ ਰੱਖ ਸਕਦੇ, ਇਹ ਅੱਗੇ ਵੇਖਾਂਗੇ। ਤੇ ਆ ਫਿਰਦੇ ਆਪਣੇ ਕਬੂਤਰ ਇੱਧਰ, ਦੇਖੋ ਫਿਰਦਾ ਕਬੂਤਰ, ਫਿਰਦੀ ਕਬੂਤਰੀ, ਇਹ ਵੀ ਦੋਵੇਂ ਠੀਕ ਆ।
ਛੱਡੇ ਵੇ ਵੀ ਦੋਵੇਂ ਆਪਾਂ। ਰਾਣੀ ਆਪਣੀ ਪਤਾ ਨਹੀਂ ਕਿੱਥੇ ਫਿਰਦੀ ਹੈ। ਰਾਣੀ, ਓ ਰਾਣੀ, ਰਾਣੀ ਹੁਣ ਪਤਾ ਇੱਥੇ ਲੁਕੀ ਬੈਠੀ ਆ। ਹਾਂ ਰੀ ਪੂਛ ਦਿਖੀ ਜਾਂਦੀ ਹੈ ਨਾ। ਆਇਆ ਅੰਡਾ ਦੀ ਨਹੀਂ ਆ, ਅੰਡਾ ਤਾਂ ਨਹੀਂ ਦੇਈ ਜਾਂਦੀ। ਹਾਂ, ਬੈਠੀ ਆਪਣੀ ਰਾਣੀ। ਆ ਰੇ ਤੇਰੇ ਬੱਚੇ ਦਾ ਕੀ ਹਾਲ ਹੋਇਆ, ਦੇਖੋ ਵੀ ਕਿਵੇਂ ਦੇਖੀ ਜਾਂਦੀ ਆ ਆਪਦੇ ਬੱਚੇ ਨੂੰ ਗੌਰ ਨਾਲ। ਹੂੰ ਦੇਖੋ, ਬਾਕੀ ਵੀ ਕੀ ਕਹਿ ਸਕਦੇ ਹੁਣ। ਚਲੋ ਦੱਬੀਏ ਬੱਚੇ ਨੂੰ ਹੁਣ, ਬੱਚਿਆਂ ਨੂੰ ਤਾਂ ਆਪਾਂ ਦੱਬ ਦਾਂਗੇ। ਹੈਸ਼ ਚਲੋ ਵੀ ਲੈ ਕੇ ਚੱਲਦੇ ਬੱਚਾ ਆਪਾਂ ਇੱਥੇ ਰੱਖ ਦਿੰਦੇ, ਬਾਅਦ ਚੋਂ ਦੱਬ ਦਾਂਗੇ ਇਹਨੂੰ। ਤੇ ਉਹਨਾਂ ਇੱਕ ਵੀ ਮਿਲਦੇ ਆਪਾਂ ਆਪਣੇ ਬੱਕਰਿਆਂ ਵੱਲ। ਚਲੋ ਬਈ, ਤੇ ਆ ਰਹੀਆਂ ਆਪਣੀਆਂ ਬੱਕਰੀਆਂ। ਆ ਰਿਹਾ ਕਾਲਾ ਬੱਕਰਾ। ਸਲਾਮ, ਸਤਿ ਸ੍ਰੀ ਅਕਾਲ ਬੁਲਾ ਦੀ ਬਈ ਸਾਰਿਆਂ ਨੂੰ। ਤੁਹਾਨੂੰ ਹੂੰ ਕਰ ਲਿਆ ਸੀਗਾ ਅੱਗੇ। ਤੇ ਆ ਰਿਹਾ ਆਪਣਾ ਬੱਕਰਾ, ਇਹ ਵੀ ਠੀਕ ਆ, ਇਹ ਵੀ ਠੀਕ ਜਿਹਾ। ਤੇ ਆ ਰਹੀ ਆਪਣੀ ਪੱਠ, ਵੱਡੀ ਪੱਠ। ਇਹਨੇ ਵੀ ਕਰਤੀ ਬਈ ਸਤਿ ਸ੍ਰੀ ਅਕਾਲ ਤੁਹਾਨੂੰ ਜੀਭਾਂ ਮਾਰ ਮਾਰ ਕੇ। ਸਤਿ ਸ੍ਰੀ ਅਕਾਲ। ਆ ਰਹੀ ਬੱਕਰੀ, ਤੂੰ ਵੀ ਕਰ ਦੇ। ਇਹਨੇ ਵੀ ਕਰਤੀ ਬਈ ਸਤਿ ਸ੍ਰੀ ਅਕਾਲ। ਕਰੀ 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 ਕਰੀ, ਸਤਿ ਸ੍ਰੀ ਅਕਾਲ ਕਰੀ। ਇਹਦੀ ਆਪਣੀ ਇਧਰ ਪੱਠ ਆਏ ਕੰਨ ਮਾਰਤਾ, ਪਤਾ ਨਹੀਂ ਕਿਵੇਂ ਨੇ ਮਾਰਦੇ ਆ। ਤੇ ਆ ਰਹੀ ਆਪਣੀ ਇੱਧਰ ਪੱਠ ਬੱਕਰੀ। ਆ ਦੇਖੋ, ਇਹਨੇ ਵੀ ਕਰਤਾ ਵੀ ਸਲਾਮ ਤੁਹਾਨੂੰ, ਸਤਿ ਸ੍ਰੀ ਅਕਾਲ। ਬਾਦਸ਼ਾਹ, ਵੱਡੀ ਬੱਕਰੀ ਨੇ ਆਪਣੀ ਨੇ ਕਰਦੇ ਇੱਕ ਵਾਰੀ ਹੋਰ ਕਰਦੇ, ਕਰਤਾ ਵੀ। ਬਾਦਸ਼ਾਹ, ਸਤਿ ਸ੍ਰੀ ਅਕਾਲ ਬੁਲਾ ਦੇ। ਐਨਾ ਸਿੰਗ ਹੀ ਮਾਰਨਾ ਹੁੰਦਾ ਚੌਵੀ ਘੰਟੇ। ਖੁੱਲ ਜਾ, ਆਏ ਵੇ, ਖੁੱਲ ਗਈ ਬਈ। ਆ ਚੱਕੋ ਵੀ ਬਾਦਸ਼ਾਹ, ਇੱਧਰ ਪੁੱਤ ਆ, ਸਤਿ ਸ੍ਰੀ ਅਕਾਲ ਬੁਲਾ। ਚਲੋ ਉੱਧਰ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਬੁਲਾ, ਫੇਰ ਛੱਡੂ। ਓਏ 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 ਓਏ, ਇਹਦੇ ਵੱਲੋਂ ਵੀ ਸਤਿ ਸ੍ਰੀ ਅਕਾਲ ਇਹਨੇ ਕਰਤੀ ਤਾਂ ਕਰਤੀ। ਬਾਕੀ ਇੱਧਰ ਵੇਖ ਲਓ ਕੁੱਕੜ ਆਪਣੇ ਇੱਧਰ ਆ ਰਹੇ ਆ। ਫਿਰਦੇ ਦੇਸੀ, ਉਹ ਫਿਰਦਾ ਆਪਣਾ ਕੁੱਕੜ ਪਰਲੇ ਪਾਸੇ, ਇਹ ਵੀ ਬਈ ਠੀਕ ਆ। ਬਾਦਸ਼ਾਹ ਵੀ ਆਪਣਾ ਝੋਟਾ ਠੀਕ ਆ। ਉਹ ਭਾਈ ਸਾਹਿਬ, ਉਹ ਭਾਈ ਹੈ, ਦੇਖਿਆ ਵੀ ਇਹਨੇ ਕੀ ਕੀਤਾ? ਮਾਰਨ ਹੁੰਦਾ ਸੀ ਮੈਨੂੰ। ਹਾਂ, ਕੀ ਆ? ਆ ਆਇਆ, ਕੀ ਆਇਆ? ਆ ਆ ਆ। ਬਾਕੀ ਵੀ ਆ ਰਹੇ ਆਪਣੇ ਸੀਲ ਜੋੜਾ, ਇਹ ਵੀ ਵਧੀਆ। ਆਪਣਾ ਇੱਕ ਸੀਲ ਕੁੱਕੜ ਵੀ ਆ ਜੂ, ਉਹਦੀ ਵੀ ਟੇਕ ਕੇਅਰ ਚੰਗੀ ਤਰ੍ਹਾਂ ਆਪਾਂ ਕਰਨੀ ਆ। ਤੇ ਪਹਿਲਾਂ ਹੁਣ ਆਪਾਂ ਬੱਚਾ ਦੱਬ ਲਈਏ ਤੇ ਫੇਰ ਮਿਲਦੇ ਆ। ਬੱਚਾ ਦਾ ਵੀ ਹੁਣ ਆਪਾਂ ਦੱਬਦਾ, ਬੈਡ ਨਿਊਜ਼ ਸੀ। ਤੇ ਵੀ ਕੱਲ ਨੂੰ ਆਪਣਾ, ਕੱਲ ਨੂੰ ਤੇ ਜਾਂ ਫਿਰ ਪਰਸੋਂ ਆਪਣਾ ਕੁੱਕੜ ਵੀ ਆ ਜਾਊਗਾ, ਠੀਕ ਆ। ਤੇ ਬਾਕੀ ਆਪਣੇ ਹੋਰ ਜਾਨਵਰ ਵੀ ਦਿਖਾਉਂਦੇ ਆ ਤੁਹਾਨੂੰ। ਜੈਕ ਕਿੱਥੇ ਆ? ਹਾਂ, ਬੈਠੇ ਜੀ ਆਪਣੇ ਜੈਕ। ਜੈਕ, ਬਾਕੀ ਜੈਕ ਵੀ ਸਹੀ ਆ ਆਪਣਾ, ਇਹ ਵੀ ਸਹੀ ਆ। ਤੇ ਬਾਕੀ ਬਈ ਤੁਸੀਂ ਇਧਰ ਛੱਲੀਆਂ ਦੇਖੋ ਬਈ, ਹੈਸ਼ ਮੱਖੀਆਂ ਛੱਲੀਆਂ ਦੇਖੋ ਵੀ, ਭਰ ਭਰ ਕੇ ਛੱਲੀਆਂ ਦੇਖੋ ਬਈ। ਗਿਣ ਕੇ ਦੱਸ ਦੂਗਾ ਕੋਈ ਤਾਂ ਦੇਖ ਲਓ ਵੀ। ਸਟਾਪ ਕਰ ਦੇਣਾ ਹੁਣੇ ਮੈਂ ਇੱਥੇ, ਦੇਖ ਲਓ। ਵੈਸੇ ਦੀਆਂ ਥੱਲੇ ਵੀ ਆ, ਕੋਈ ਕਹਿ ਨਹੀਂ ਸਕਦੇ। ਜਿਹਦਾ ਮਾਈਂਡ ਜ਼ਿਆਦਾ ਤੇਜ਼ ਹੋਊਗਾ ਉਹਦਾ।